ਮੰਦੇ ਨੇ ਕਿ ਜੇਕਰ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਕੋਈ ਵੀ ਪੜਾ ਤੇ ਕੋਈ ਵੀ ਮੁਕਾਮ ਹਾਸਲ ਕਰਨਾ ਔਖਾ ਨਹੀਂ ਹੁੰਦਾ ਅੰਮ੍ਰਿਤਸਰ ਦੇ ਹਲਕਾ ਰਾਜਾ ਸਾੰਸੀ ਦੇ ਪਿੰਡ ਮਾਨਾਵਾਲਾ ਦੇ ਵਿੱਚ ਜਸ਼ਨਾਂ ਦਾ ਮਾਹੌਲ ਬਣਿਆ ਦਰਸਲ ਪਿੰਡ ਦਾ ਨੌਜਵਾਨ ਭਾਰਤੀ ਫੌਜ ਦੇ ਵਿੱਚ ਲੈਫਟਿਨੈਂਟ ਬਣ ਕੇ ਪਿੰਡ ਪਹੁੰਚੇ ਤਾਂ ਲੈਫਟਿਨੈਂਟ ਮਨਿੰਦਰ ਪਾਲ ਸਿੰਘ ਦੇ ਪਿੰਡ ਪਹੁੰਚਣ ਤੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਭਾਰੀ ਮੀਂਹ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ ਤੇ ਫੁੱਲਾਂ ਦੀ ਵਰਖਾ ਕਰਕੇ ਸਰੂਪਾ ਪਾ ਕੇ ਤੇ ਟੋਲ ਦੀ ਹਾਪ ਤੇ ਭੰਗੜੇ ਪਾਉਂਦਿਆਂ ਹੋਇਆਂ ਉਸ ਦਾ ਸਵਾਗਤ ਕੀਤਾ ਜਾਂਦਾ ਹੈ। ਦਾਜੇ ਦੇ ਪਿਤਾ ਨੇ ਵੀ ਬਤੌਰ ਫੌਜੀ ਲੰਬਾ ਸਮਾਂ ਦੇਸ਼ ਦੀ ਸੇਵਾ ਕੀਤੀ ਤੇ ਪੁੱਤ ਨੇ ਵੀ ਪਿਤਾ ਦਾ ਸੁਪਨਾ ਪੂਰਾ ਕਰਦਿਆਂ ਹੋਇਆਂ ਫੌਜ ਦੇ ਵਿੱਚ ਹੀ ਪਰਤੀ ਲਈ ਹੈ। ਬਿਨ ਮਾਂ ਦੇ ਬੱਚੇ ਦੀ ਪੜ੍ਹਾਈ ਦੇ ਲਈ ਹਾਲਾਂਕਿ ਇੱਥੇ ਪਿਤਾ ਨੂੰ ਕਿੰਨਾ ਕੁਝ ਕਰਨਾ ਪੈਂਦਾ ਹੈ ਇਹ ਵੀ ਉਹਨਾਂ ਦੱਸਿਆ ਪਰ ਪਿਓ ਪੁੱਤ ਨੇ ਮੁਸ਼ਕਲ ਹਾਲਾਤਾਂ ਦੇ ਬਾਵਜੂਦ ਹਾਰ ਨਹੀਂ ਮੰਨੀ। ਆਰਥਿਕ ਤੰਗੀਆਂ ਤੇ ਅਨੇਕ ਔਕੜਾਂ ਚਲਦਿਆਂ ਹੋਇਆਂ ਉਹਨਾਂ ਦੇ ਵੱਲੋਂ ਇਹ ਮੁਕਾਮ ਹਾਸਲ ਕੀਤਾ ਗਿਆ 12ਵੀਂ ਜਮਾਤ ਦੇ ਵਿੱਚ ਐਨਡੀਏ ਚੋਂ ਪਾਸ ਨਾ ਹੋਣ ਤੇ ਵਿਦੇਸ਼ ਜਾਣ ਦਾ ਵੀ ਪ੍ਰੋਗਰਾਮ ਬਣਾਇਆ ਆਇਲਸ ਦੇ ਵਿੱਚੋਂ 8 ਬੈਂਡ ਵੀ ਲੈ ਕੇ ਕੈਨੇਡਾ ਦੀ ਫਾਈਲ ਲਗਾ ਦਿੱਤੀ ਗਈ ਸੀ ਪਰ ਅਚਨਚੇਤ ਸਲਾਬ ਬਦਲ ਲਈ ਗਿ ਮਨਿੰਦਰਪਾਲ ਨੇ ਦੇਸ਼ ਦੀ ਸੇਵਾ ਲਈ ਫੌਜ ਦੇ ਵਿੱਚ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਬੀਟੈਕ ਕਰਕੇ ਬੈਂਗਲੌਰ ਦੇ ਵਿੱਚ 14 ਲੱਖ ਦਾ ਸਾਲਾਨਾ ਪੈਕੇਜ ਵੀ ਮਿਲਿਆ ਫਿਰ ਵੀ ਨਹੀਂ ਛੱਡੀ ਐਸਐਸਬੀ ਦੀ ਤਿਆਰੀ ਪਹਿਲੀ ਵਾਰ ਟੈਸਟ ਹੀ ਪਾਸ ਕੀਤਾ ਤੇ ਹੰਝੂ ਭਰੀਆਂ ਅੱਖਾਂ ਦੇ ਨਾਲ ਲੈਫਟੀਨੈਂਟ ਬਣਨ ਦੀ ਸਾਰੀ ਦਾਸਤਾ ਸੁਣਾਈ ਗਈ ਨੌਜਵਾਨ ਪੀੜ੍ਹੀ ਨੂੰ ਵੀ ਉਹਨਾਂ ਵਿਦੇਸ਼ਾਂ ਦੀ ਥਾਂ ਇੱਥੇ ਹੀ ਰਹਿ ਕੇ ਚੰਗੇ ਮੁਕਾਮ ਹਾਸਲ ਕਰਨ ਦੀ ਵੀ ਸਲਾਹ ਦਿੱਤੀ ਹੈ ਮੇਰਾ ਜੀ ਨਾਂ ਸ਼ੁਭਪੀਤ ਸਿੰਘ ਪਿੰਡ ਮਾਨਾ ਵਾਲਾ ਇਹ ਮੇਰਾ ਪਤੀ ਆ ਜੀ ਇਹ ਲੈਫਟੀਨੈਂਟ ਐਜ਼ ਅ ਆਰਮੀ ਹੋਇਆ ਹੈ ਤੇ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ ਸਾਡੇ ਨਗਰ ਲਈ ਉਸ ਤੋਂ ਬਾਅਦ ਸਾਡੇ ਇਲਾਕੇ ਲਈ ਸਾਡੇ ਬਾਰਡਰ ਬੈਲਟ ਬੈਲਟ ਦੇ ਲਈ ਜੀ ਬੜੇ ਈ ਮਾਣ ਵਾਲੀ ਗੱਲ ਐ ਬੜਾ ਈ ਇਹਨੇ ਆਪਣੇ ਮਾਪਿਆਂ ਦਾ ਨਗਰ ਦਾ ਇਲਾਕੇ ਦਾ ਨਾਮ ਜੀ ਇਹਨੇ ਰੌਸ਼ਨ ਕੀਤਾ ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਵੀ ਸਾਰਿਆਂ ਦੇ ਨਾਲ ਮੜਾਪਲਾ ਨਗਰ ਨਗਰ ਦੇ ਵਿੱਚ ਵੀ ਸਾਰਿਆਂ ਨਾਲ ਮੇਲਸਾਰ ਸਾਰੇ ਇਲਾਕੇ ਦਾ ਇਹਨੇ ਜਿੰਨਾ ਮਾਣ ਵਧਾਇਆ ਜੀ ਉਹ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਸਾਡੇ ਪਰਿਵਾਰ ਨੂੰ ਸਾਡੇ ਇਲਾਕੇ ਨੂੰ ਹੀ ਸਾਰੇ ਨੂੰ ਜੀ ਬੜੀ ਖੁਸ਼ੀ ਹੈ ਜੀ ਇਸ ਚ ਓ ਸੋਣਾ ਜੀ ਸਾਰੇ ਨਗਰ ਨੇ ਸਾਰੇ ਪਿੰਡ ਵਾਸੀਆਂ ਨੇ ਇਲਾਕੇ ਵਾਸੀਆਂ ਨੇ ਸਾਰਿਆਂ ਨੇ ਸਾਰੇ ਪਿੰਡ ਦੇ ਮੋਤਵਾਰ ਲਾਗੇ ਦੇ ਇਲਾਕੇ ਦੇ ਮੋਤਵਾਰ ਸਾਰੇ ਆਏ ਉਹਨਾਂ ਸਾਰਿਆਂ ਨੇ ਜੀ ਵੇਖੋ ਇੱਥੇ ਘਰ ਪਹੁੰਚ ਕੇ ਵਧਾਈਆਂ ਦਿੱਤੀਆਂ ਨੇ ਖੁਦ ਆਪ ਵਿਕਰਮ ਸਿੰਘ ਮਜੀਠੀਆ ਸਾਹਿਬ ਸਾਡੇ ਸ਼੍ਰੋਮਣੀ ਅਕਾਲੀ ਦਲ ਵਾਲੋ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਉਹਨਾਂ ਨੇ ਵਧਾਈ ਦਿੱਤੀ ਆ ਜੀ ਸਾਡੇ ਇਲਾਕੇ ਨੂੰ ਸਾਡੇ ਬਾਰਡਰ ਬੈਲਟ ਨੂੰ ਬੜਾ ਮਾਣ ਆ ਜੀ ਇਸ ਨੌਜਵਾਨ ਦੇ ਉੱਤੇ ਇਹਨੇ ਇਲਾਕੇ ਦਾ ਪਰਿਵਾਰ ਦਾ ਸਾਰੇ ਜਾਣਿਆਂ ਦਾ ਨਾਮ ਰੋਸ਼ਨ ਕੀਤਾ ਬਹੁਤ ਬਹੁਤ ਜੀ ਪਰਿਵਾਰ ਨੂੰ ਤੇ ਬੜੀ ਮਾਣ ਵਾਲੀ ਗੱਲ ਹੈ ਦੋਵੇਂ ਦੇ ਚਾਚਾ ਜੀ ਇਹਦੇ ਫਾਦਰ ਸਾਹਿਬ ਆਰਮੀ ਵਿੱਚ ਸਰਵ ਕਰਕੇ ਆਏ ਨੇ ਉਹਨਾਂ ਨੇ ਵੀ ਦੇਸ਼ ਦੇ ਨਾਮ ਜੰਗਾਂ ਲੜੀਆਂ ਬੜਾ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਪਿੰਡ ਦਾ ਨਾਮ ਰੌਸ਼ਨ ਕੀਤਾ ਸਾਡੇ ਬੇਟੇ ਨੇ ਸਾਨੂੰ ਇਲਾਕੇ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਮਾਣ ਦਵਾਇਆ ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਮੇਰਾ ਨਾਮ ਲੈਫਟ ਹੰਡ ਮਨਿੰਦਰਪਾਲ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਸਰਦਾਰ ਤੀਰ ਤੀਰ ਸਿੰਘ ਹੈ ਮੈਂ ਅੱਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਪਰਤੀਆਸੀ OTI ਚਨਈ ਚ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਰਸਿੰਗਮੈਂਟ ਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਤੇ ਮੇਰਾ ਪਿੰਡ ਹੈ ਛੋਟਾ ਜਿਹਾ ਪਿੰਡ ਹੈ ਜੀ ਮਾਨਾ ਵਾਲਾ ਤਹਿਸੀਲ ਜਨਾਲਾ ਤੇ ਉੱਥੋਂ ਹੀ ਬਿਲੋਂਗ ਕਰਦਾ ਹਾਂ ਜੀ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਟਿਕਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਮੋੜੇ ਜਗ੍ਹਾ ਪੜਾਇਆ ਜਾਵੇ ਕਹਾ ਦੇ ਫੌਜ ਚ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ 6ਵੀਂ ਚ ਲੈ ਕੇ 12ਵੀਂ ਤੱਕ ਹੋਸਟਲ ਜੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਘਰ ਪਰਵਾਦ ਦੂਰੀ ਸੀ ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦਿਖਾਇਆ ਰਸਤੇ ਤੇ ਅਫਸਰ ਬਣ ਕੇ ਫੌਜ ਤੇ ਜਾਵਾਂ ਤੇ ਬਾਹਰ ਦਾ ਹਾਲ ਕੇ ਆਲਟਸ ਕੀਤੀ ਸੀ ਮੈਂ ਬਟ ਆਲਟਸ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹਾਂ ਬੜੀ ਕਿੰਨੀ ਕਿ ਮਿਹਨਤ ਕਰਨੀ ਪਈ ਤੁਹਾਨੂੰ ਦੇਖੋ ਜੀ ਮਿਹਨਤ ਤਾਂ ਸਾਰੇ ਕਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ ਬਟ ਮਿਹਨਤ ਕਾਣਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ ਉਦ ਤੱਕ ਪਹੁੰਚਣਾ ਹੈ ਬਸ ਉਹ ਚਲਦੇ ਜਾਣਾ ਹੈ ਮਿਹਨਤ ਔਕਣਾ ਹਰ ਇੱਕ ਰਸਤੇ ਚ ਹੁੰਦੀਆਂ ਨੇ ਬਾਕੀ ਜਿੰਨੇ ਵੀ ਫੌਜੀ ਮੇਰੇ ਇਥੇ ਭਰਾ ਬੈਠੇ ਨੇ ਜਾਂ ਮੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿ ਨਹੀਂ ਮਿਹਨਤ ਹੁੰਦੀ ਹੈ ਫੌਜ ਚ ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵਾਅਦਾ ਕੀਤਾ ਕਿ ਹੋਰ ਨਹੀਂ ਘਟ ਕੀਤੀ ਹੈ ਉਹ ਤਾਂ ਆਈ ਥਿੰਕ ਸਹੀ ਨਹੀਂ ਹੋਈ ਪਰ ਬਹੁਤ ਸਵਾਗਤ ਹੋਇਆ ਕਿਸਾਨਾ ਵੱਲੋਂ ਤੁਹਾਨੂੰ ਪ੍ਰੈਕਟਰ ਜੀ ਬਿਠਾ ਕੇ ਬਹੁਤ ਮੈਂ ਤਾਂ ਬਹੁਤ-ਬਹੁਤ ਧੰਨਵਾਦੀਆਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀ ਕਹਿੰਨਾ ਪਰ ਉਹ ਸਾਰੀ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਨਾ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸਭ ਕਰ ਦੇਣਾ ਕਿਾਇ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹ ਤਾਂ ਬਿਲਕੁਲ ਵੀ ਹਾਂਜੀ ਹਾਂਜੀ ਮੈਂ ਬਹੁਤ ਬਤਨਵਾਦੀ ਆ ਜੀ ਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੀਆਂ ਮੈਨੂੰ ਮਿਲਣ ਆਸ ਤੇ ਆਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੀਆਂ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਜੀ ਸ਼ੁਰੂਤ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮੈਂ 11ਵੀਂ 12ਵੀਂ ਜਿੰਨੇ ਨਾਲ ਪੜਿਆ ਵਾਂ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਵਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ 'ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਆ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡ੍ਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ रह ਸਕਦੇ ਹੋ ਇਹ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੀ ਦੰਗਰ ਵਿੱਚ ਜੀ ਦੇਖੋ ਨਸ਼ਾ ਤਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਹੈ ਪੰਜਾਬ ਚ ਤੋਂ ਜ਼ਿਆਦਾ ਮਨਿਆ ਜਾਂਦਾ ਕਿਉਂਕਿ ਇਲਾਕਾ ਹੀ ਇਹੋ ਜਿਹਾ ਹੈ ਮੈਂ ਹੀ ਕਹਿਣਾ ਚਾਹਣਾ ਆਪਣੇ ਵੀਰਾਂ ਭਰਾਵਾਂ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕੇ ਵੀ ਇੱਕ ਦੁਨੀਆ ਹੈਗੀ ਹੈ ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਤੇ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਨਸ਼ਾ ਕਰਕੇ ਤਾਂ ਮੇਰਾ ਇਹ ਹੀ ਰਹੇਗਾ ਕਿ ਜਿੰਨੀ ਛੱਤੀ ਛੱਤੀ ਹੋ ਜਾਦਾ ਨਸ਼ਾ ਛੱਡ ਦਿਓ ਤੇ ਵਧੀਆ ਆਪਣੇ ਮੁਕਾਮਲ ਚੱਲੋ ਮੇਰਾ ਨਾਮ ਤੀਰਤ ਸਿੰਘ ਹੈ ਮੈਂ ਇੱਕ ਸਾਬਕਾ ਫੌਜੀ ਹਾਂ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਹਮਸਰ ਹੈ ਤਹਿਸੀਲ ਲੋ ਅੱਜ ਮੇਰਾ ਬੇਟਾ ਇਲੈਫਟ ਨੇ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਹਦਾਰਾ ਨੇ ਪੈਣਪਰਾਵਾਂ ਨੇ ਬਹੁਤ ਅਸੀਂ ਪੜਵਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਨ ਸਤਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਯੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇੱਥੋਂ ਨੇ 에어ਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰਦਾਰ ਸਾਹਿਬਾਂ ਨੇ ਸਾਰਿਆਂ ਨੇ ਸਵਾਗਤ ਮਾਨ ਸਤਕਾਰ ਦੇ ਕਰਕੇ ਵਾਪਸ ਲੈ ਕੇ ਆਏ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਆਕਾਂਤੀ ਕੋ ਲੱਭੇ ਨਹੀਂ ਹੈ ਖੁਸ਼ੀ ਨਿਬਿਆਨ ਕਰੀ ਤੁਹਾਨੂੰ ਤੁਹਾਨੂੰ ਬਤੌਰ ਖੁਸ਼ੀ ਸੇਵਾ ਨੂੰ ਭਾਈ ਅੱਜ ਇਹ ਵੀ ਖੁਸ਼ੀ ਤੁਹਾਡਾ ਬਹੁਤ ਅਫਸਰ ਬਣਿਆ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਸੀਂ ਪਤਨੀ ਐਜੇ ਸਿਪਾਈ ਪਰਤੀ ਹੋਏ ਬਾਅਦ ਵਿੱਚ ਹੌਲਦਾ ਤੋ ਰਿਟਾਇਰ ਹੋਏ ਪਰ ਅਸੀਂ ਦੇਖਿਆ ਹੈ ਅਫਸਰ ਰਾਇਕੀ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਪਰਤੀ ਹੋਏਗਾ ਤੇ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਾਦੂ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਪਿੰਡ ਪ੍ਰਾਰਥੀਦਾਰਾਂ ਪੰਜਾਬ ਵਿੱਚੋਂ ਜ਼ਿਲ੍ਹੇ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਵਾਨ ਵੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਵਸਾਰਾਂ ਵਿੱਚ ਹੋਰ ਵੀ ਉਹ ਚੌਧਿਆਂ ਤੇ ਗੁਰਵਾਜਮਾਨ ਹਾਂ ਬਿਲਕੁਲ ਜੀ ਮਾਨ ਨਾਲ ਦਾ ਨਾਮ ਰੁਸ਼ਨ ਕੀਤਾ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਹੀ ਨਾਮ ਰੁਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTICH ਨਈ ਦੇ ਵਿੱਚ ਤਿੰਨ ਲੜਕੇ ਸਰਦਾਰ پاسਿੰਗ ਆਊਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTI ਉਹਦੇ ਤਿੰਨ ਸਰਦਾਰ ਹੀ ਜਿਨ੍ਹਾਂ ਵਿੱਚ ਇੱਕ ਸੌਤ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਉਹ ਇੱਕ ਪੰਜਾਬ ਦਾ ਇਸ ਉਸ ਬੈਚ ਵਿੱਚ ਇਕੱਲਾ ਹੀ ਸੰਦਾ ਬੱਚਾ ਸੀਗਾ ਇਹ ਖੁਸ਼ ਹੋਰ ਵੀ ਲੜਕੇ ਸੀਗਾ ਦਰ ਕਮਿਊਨਿਟੀ ਤੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ੀ ਹੋਈ ਮਾਨੋ ਤੇ ਆਪਣੇ ਇਲਾਕੇ ਆਪਣੇ ਮਾਨਾਂ ਵਾਲਾ ਪੰਜਾਬ ਅੰਸਰ ਦਾ ਨਾਮ ਬਸ਼ਨ ਹੋਇਆ। ਬਹੁਤ ਹੀ ਖੁਸ਼ੀ ਦਾ ਮੌਹਲੇ ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ। ਹਰੇਕ ਹੀ ਜਿਹਨੂੰ ਜਿਹਨੇ ਵੀ ਵੇਖਿਆ ਹੈ ਵਿੱਚ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਇਕੱਠਾ ਹੋਇਆ ਹੈ। ਜਿੱਥੇ ਵੀ ਨੰਗ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਸਾਰਾ ਬਾਰੀ ਰਹਾਂਗਾ। ਧੰਨਵਾਦ ਕਰਦਾ ਹਾਂ। ਬਹੁਤ ਹੀ ਪਰਮਾ ਸਵਾਗਤ ਕੀਤਾ। ਹਰੇਕ ਨੇ ਆਪਣੇ ਚਾਹ ਨਾਲ ਉਸ ਜਨ ਸਵੇਰ ਤੋਂ ਹੀ ਅਢੀ ਕਰ ਰਹੀ ਹੈ। ਕਦੋਂ ਆਉਣਾ ਫੋਨ ਤੇ ਫੋਨ ਆ ਰਹੇ ਸੀ। ਪਹਿਲੇ ਹੀ ਖੜੇ ਸਵੇਰ ਤੋਂ ਟਰੈਕਟਰ ਲਿਆ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਹੀ ਸ਼ਾਦਨ ਠੀਕ ਹੈ ਧੰਨਵਾਦ ਮੈਂ ਰਿਸ਼ਪਾਲ ਸਿੰਘ ਪਿੰਡ ਮਾਨਾ ਵਾਲਾ ਸਾਡੇ ਅਜ ਮਨਿੰਦਰਜੀਤ ਸਿੰਘ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਦੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਕਿਹਦਾ ਕੀ ਕਹਿਣਾ ਚਾਹੋ ਕਿ ਲਾਕੇ ਦਾ ਲੋਕ ਕਿਹਦਾ ਮੁੰਡੇ ਨੇ ਕਿਹਦਾ ਕਿ ਬਿੰਦ ਕਸ਼ ਪਰਿਵਾਰ ਆ ਪਿਤਾ ਕੀ ਕਰਦੇ ਨੇ ਇਹਨਾਂ ਦੇ ਪਿਤਾ ਸਾਹਿਬ ਕਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕ ਇਹ ਗਏ ਆ ਜੀ ਕੋ ਕਿਦਾਂ ਮੋਹਲਾ ਚੰਦੇ ਪਿੰਡ ਦੇ ਵਿੱਚ ਵਿਆਹ ਰਗ ਮਹੌਲਾ ਜੀ ਇਹਨਾਂ ਦੇ ਲੈਫਟੀਨੈਂਟ ਬੰਦ ਹੀ ਖੁਸ਼ੀ ਦੇ ਵਿੱਚ ਬਹੁਤ ਚਾਹ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ ਸਭ ਤੋਂ ਪਹਿਲਾਂ ਜੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਉਹ ਤੋਂ ਬਾਅਦ ਤੇ ਫਿਰ ਆਪਣਾ ਕੰਮ ਆ ਦੇਸ਼ ਦੀ ਸੇਵਾ ਦੇ ਸਾਡੀ ਸੇਵਾ ਜਿਹੜੇ ਕਿ ਲੈਫਟੀਨੈਂਟ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕਿ ਜਿਹੜਾ ਕਿ ਲੱਖ ਲੱਖ ਵਧਾਈ ਦੇਣਾ ਜੀ ਸਾਹਿਬ ਇਲਾਕੇ ਦੇ ਪਹਿਲਾ ਵਾਰ ਇਸ ਨਾਲ ਬੱਚਾ ਜਿਹੜਾ ਲੈਫਟੀਨੈਂਟ ਬਣ ਕੇ ਆਇਆ ਨਾ ਜੀ ਹਾਂ ਮੇਰਾ ਸਾਲ ਲਗਭਗ ਪਹਿਲਾ ਹੋਊਗਾ ਜੀ ਕਿਉਂਕਿ ਚਲੋ ਮੈਂ ਪਹਿਲਾ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ ਜਦੋਂ ਦਾ ਇਸ ਲਾਈਨ ਦੇ ਵਿੱਚ ਪਏ ਚਾਰ ਪੰਜ ਸਾਲ ਹੋ ਗਿਆ ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ ਜਨੀ ਜਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ ਹਾਂ ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਲ ਕਹਿੰਦੇ ਨੇ ਵੀ ਬੱਚਿਆਂ ਨੂੰ ਦੇ ਦੀ ਸੇਵਾ ਕਰਨੀ ਚਾਹੀਦੀ ਹੈ ਕੋਚ ਵਰਤੀ ਹੋਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ ਉਹਨਾਂ ਨੇ ਫੌਜ ਦੇ ਵਿੱਚ ਹੋਵੇ ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵਾਦਦਾ ਹੋ ਬੱਚਿਆਂ ਦੇ ਵਾਦਦਾ ਤੇ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਜੀ ਕਿ ਆਪਾਂ ਆਪਣੇ ਪੰਜ ਆਪਣੀ ਮਿਹਨਤ ਵੱਲ ਜਿਹੜਾ ਦਿੱਤਾ ਜਾਵੇ ਔਰ ਇਦਾਂ ਜਦੋਂ ਕਿਉਂਕਿ ਆਪਣਾ ਇਤਿਹਾਸ ਫੋਰ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕੀ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੁਣ ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਦੀ ਹੈ ਪੰਜਾਬ ਦੇ ਜਿਹੜੇ ਨੌਜਵਾਨ 20 ਲੱਖ ਰੁਪਏ ਕਰਜ਼ਾ ਚੜਾ ਕੇ ਮਾਪੇ ਉਹਦਾ ਕਿੱਲੇ ਵੇਚ ਕੇ ਜਾਂ ਬਾਹਰ ਜਾ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਨਹੀਂ ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜਾ ਕਿਰਤਾਇਆ ਖੇਤੀਬਾੜੀ ਦਾ ਬਹੁਤ ਪujaਊ ਆ ਧਰਤੀ ਆ ਸੋ ਕਿਤੇ ਦੇ ਨਾਲ ਆਪਾਂ ਜੁੜੀਏ ਸੋ ਆਪਣੇ ਹੁਣ ਤੇ ਪਹਿਲਾਂ ਤੇ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ ਹੁਣ ਤੁਹਾਡੇ ਸਾਹਮਣੇ ਆ 2-3 ਸਾਲ ਦੀ ਸਰਕਾਰ ਹੋ ਚੁੱਕੀ ਆ ਰਪੀਡ ਮਾਨ ਸਾਹਿਬ ਹੋਣਾ ਦੀ ਮੇਰੇ ਖਿਆਲ ਸ਼ਾਇਦ 50000 ਦੇ ਆਸ-ਪਾਸ ਨੌਕਰੀਆਂ ਦੇਤੀਆਂ ਸੋ ਰੋਜ਼ ਰੋਜ਼ ਹਾਂ ਮਿਲਣ ਉਹਨਾਂ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਗੱਲ ਫੇਰ ਮਿਹਨਤ ਤੇ ਆਉਂਦੀ ਆ ਬਿਲਕੁਲ ਜੀ ਕੱਲ ਪਰਸੋ ਜਿਹੜਾ ਤੁਸੀਂ ਦੇਖਿਆ ਉਹ ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਉਹਨਾਂ ਨੇ ਉਹ ਸਕੇ ਭੈਣ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ ਸੋ 1 ਰੁਪਿਆ ਨਹੀਂ ਲਿਕਨ ਉਹਨਾਂ ਦਾ ਮਾਪੇ ਦਾ ਸੁਪਨਾ ਸੀ ਉਹ ਸਵੀਕਾਰ ਹੋਇਆ ਸੱਚ ਹੋਇਆ ਸੋ ਇਹ ਮੈਂਟ ਵਾਲੀ ਹੈ ਜਿਸ ਤੇ ਧਿਆਨ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਮਿਹਨਤ ਦਾ ਮੁੱਲ ਹੈ ਜਿਹੜਾ ਕਿ ਪੰਜਾਬ 'ਚ ਪਊਗਾ ਬਾਹਰ ਦਾ ਖੇੜਾ ਜੀ ਗੋ ਆਪਾਂ ਨੂੰ ਛੱਡਣਾ ਚਾਹੀਦਾ ਧੰਨਵਾਦ ਕੈਂਡਰ